ਪੀਐਸਪੀਸੀਐਲ ਸਾਂਝਾ ਬਿਜਲੀ ਮੁਲਾਜ਼ਮ ਫਰੰਟ ਕਾਮਿਆਂ ਵੱਲੋਂ ਅੱਜ Fazilka ਦੇ ਬਿਜਲੀ ਬੋਰਡ ਦਫ਼ਤਰ ਵਿਖੇ ਧਰਨਾ ਲਗਾਇਆ ਗਿਆ ਅਤੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਗਿਆ ਕਿ ਜਦ ਤੱਕ ਕ੍ਰਿਟੀਕਲ ਕਾਮਿਆਂ ਦੀਆਂ ਪਰਾਲੀ ਸਾੜਨ ਨੂੰ ਰੋਕਣ ਨੂੰ ਲੈ ਕੇ ਲੱਗੀਆਂ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ ਤਾਂ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਮੌਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਸੰਘਰਸ਼ ਤੋਂ ਬਾਅਦ ਵੀ ਜੇਕਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਸਰਕਾਰ ਵੱਲ ਸੇਧ ਦੇਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਹੋਰ ਵੱਖ-ਵੱਖ ਪੀਐਸਪੀਸੀਐਲ ਕਾਮਿਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਬਿਜਲੀ ਬੋਰਡ ਦੀ ਜ਼ਮੀਨ ਵੇਚਣ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 2025 ਬਿੱਲ ਵਾਪਸ ਲਓ। ਵਾਪਸ ਲਓ, ਵਾਪਸ ਲਓ। ਸਾਡਾ ਏਕਾ ਜਿੰਦਾਬਾਦ।
ਇਸ ਗੱਲ ਨੂੰ ਲੈ ਕੇ ਅੱਜ ਫਿਰ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਜਿਸ ਤਰ੍ਹਾਂ ਸਾਥੀ ਜੀ ਨੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਜੋ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀਆਂ ਗੈਰ ਵਿਭਾਗੀ ਡਿਊਟੀਆਂ ਹਰ ਸਾਲ ਹੀ ਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਸਬੰਧ ਅੰਦਰ ਅਸੀਂ ਜਿਹੜਾ ਪਿਛਲੇ 2 ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਾਂ। ਉਹ ਜਿਹੜੀਆਂ ਸਾਡੀਆਂ ਟੈਕਨੀਕਲ ਕਾਮਿਆਂ ਦੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ ਨੇ, ਉਹ ਅਜੇ ਤੱਕ ਕੱਟੀਆਂ ਨਹੀਂ ਗਈਆਂ। ਪਾਵਰ ਸਕੱਤਰ ਪੰਜਾਬ ਜੀ ਦਾ ਵੀ ਜੋ ਲੈਟਰ ਆਇਆ ਹੈ, ਉਸ ਤੋਂ ਬਾਅਦ ਡੀਸੀ ਸਾਹਿਬ ਨੇ ਵੀ ਇੱਕ ਲੈਟਰ ਜਿਹੜਾ ਹੈ ਉਹ ਭੇਜਿਆ ਡਿਊਟੀਆਂ ਕੱਟਣ ਵਾਸਤੇ, ਪਰ ਅਜੇ ਤੱਕ ਜਿਹੜੀਆਂ ਸਾਡੀਆਂ ਉਹ ਡਿਊਟੀਆਂ ਨਹੀਂ ਕੱਟੀਆਂ ਗਈਆਂ, ਜਿਹਦੇ ਕਰਕੇ ਸਾਡੇ ਟੈਕਨੀਕਲ ਕਾਮਿਆਂ ਦੇ ਵਿੱਚ ਭਾਰੀ ਰੋਸ ਹੈ, ਜਿਹਦੀ ਵਜ੍ਹਾ ਦੇ ਨਾਲ ਅਸੀਂ ਜਿਹੜਾ ਇਹ ਸੰਘਰਸ਼ ਲਗਾਤਾਰ ਕਰ ਰਹੇ ਹਾਂ।
ਤੁਹਾਡਾ ਸ਼ੁਭ ਨਾਮ?
ਮਲਕੀਤ ਸਿੰਘ, ਮੰਡਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ।
ਧਰਨਾ ਲੱਗਿਆ ਜੀ ਮੰਗਾਂ ਨੂੰ ਲੈ ਕੇ, ਲਗਾਤਾਰ ਧਰਨਾ ਚੱਲ ਰਿਹਾ ਹੈ ਤੇ ਅੱਜ ਵੀ ਮੰਗਾਂ ਨਹੀਂ ਮੰਨੀਆਂ, ਅਗਲਾ ਕਦਮ ਕੀ ਹੋਏਗਾ?
ਇਹ ਧਰਨਾ ਜਿਸ ਤਰ੍ਹਾਂ ਸਾਡੇ ਸਾਥੀ ਦੱਸ ਕੇ ਗਏ ਨੇ ਵੀ ਲਗਾਤਾਰ ਚੱਲ ਰਿਹਾ ਹੈ ਤੇ ਅਗਲੇ ਪ੍ਰੋਗਰਾਮ ਬਾਰੇ ਵੀ ਸਾਡੇ ਸਕੱਤਰ ਸਾਹਿਬ ਦੱਸ ਕੇ ਗਏ ਨੇ, ਮੀਤ ਪ੍ਰਧਾਨ, ਵੀ ਅਸੀਂ ਆਪਣੇ ਸਾਂਝੇ ਫਰੰਟ ਦੀ ਮੀਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਜੋ ਵੀ ਫੈਸਲਾ ਸਹਿਮਤੀ ਨਾਲ ਬਣੇਗਾ ਉਹ ਲਵਾਂਗੇ।
ਤੇ ਧਰਨਾ ਲਾਉਣ ਦੀ ਨੌਬਤ ਕਿਉਂ ਲਗਾਤਾਰ ਆ ਰਹੀ ਹੈ?
ਇਹ ਧਰਨਾ ਨੌਬਤ ਲਾਉਣ ਦੀ ਪਹਿਲਾਂ ਵੀ ਐਕਸੀਅਨ ਨਾਲ ਮੀਟਿੰਗ ਹੋਈਆਂ ਸੀ ਪਿਛਲੇ ਸਾਲ ਵੀ, ਉਦੋਂ ਸਹਿਮਤੀਆਂ ਬਣੀਆਂ ਸੀ ਵੀ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਡਿਊਟੀਆਂ ਨਹੀਂ ਲਗਾਵਾਂਗੇ, ਪਰ ਇਹਨਾਂ ਨੇ ਫਿਰ ਗੁਪਤ ਤਰੀਕੇ ਨਾਲ ਜਾਂ ਜਥੇਬੰਦੀਆਂ ਨੂੰ ਗੁੰਮਰਾਹ ਕਰਕੇ ਤੇ ਇਹਨਾਂ ਦੇ ਸਟਾਫ ਨੇ ਸਾਡੇ ਟੈਕਨੀਕਲ ਕਾਮਿਆਂ ਦੀਆਂ ਮੰਨ ਲਓ ਲਿਸਟਾਂ ਭੇਜ ਕੇ ਡਿਊਟੀਆਂ ਲਾ ਦਿੱਤੀਆਂ। ਇਹਨਾਂ ਨੂੰ ਮਿਲਣ ਤੇ ਇਹਨਾਂ ਨੇ ਭਰੋਸਾ ਦਿੱਤਾ, ਪਰ ਭਰੋਸਾ ਇਹਨਾਂ ਨੂੰ ਲਾਰਿਆਂ 'ਚ ਹੀ ਰੱਖਿਆ। ਜਿਸ ਤਰ੍ਹਾਂ ਸਾਡੇ ਸਾਥੀ ਮੀਤ ਪ੍ਰਧਾਨ ਦੱਸ ਕੇ ਗਏ ਨੇ ਵੀ 29 ਤਰੀਕ ਨੂੰ ਲੈਟਰ ਆਇਆ ਸੀ, 29 ਤਰੀਕ ਤੱਕ ਲੈਟਰ ਆਏ ਨੂੰ ਇਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ 10 ਦਿਨ। ਉਸ ਤੋਂ ਬਾਅਦ ਇਹਨਾਂ ਨੇ ਕੋਈ ਸਾਡਾ ਜਦੋਂ ਅਸੀਂ ਦਬਾਅ ਪਾਇਆ, ਕੋਈ ਸੰਘਰਸ਼ ਕੀਤਾ, ਫਿਰ ਉਹਨਾਂ ਤੇ ਕੋਈ ਮਾੜਾ ਮੋਟਾ ਦੇ ਥੋੜਾ ਬਹੁਤ ਉਹਨੂੰ ਪੱਤਰ ਨੂੰ ਅੱਗੇ ਤੋਰਿਆ। ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ।
ਤੇ ਹੁਣ ਜਦੋਂ ਤਾਂ ਸੰਘਰਸ਼ ਕਰ ਰਹੇ ਹਾਂ, ਇਹ ਐਕਸੀਅਨ ਨਾ ਤੇ ਦਫ਼ਤਰ ਬੈਠਦਾ ਹੈ ਤੇ ਨਾ ਹੀ ਜਥੇਬੰਦੀਆਂ ਨੂੰ ਕੋਈ ਬਿਠਾ ਕੇ ਮੀਟਿੰਗ ਦੇ ਰਿਹਾ ਵੀ ਕੋਈ ਇਸ ਮਸਲੇ ਦਾ ਹੱਲ ਕੀਤਾ ਜਾਵੇ। ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਸੰਘਰਸ਼ ਨੂੰ ਇਸ ਤੋਂ ਵੀ ਜ਼ਿਆਦਾ ਹੋਰ ਤਿੱਖਾ ਕਰਾਂਗੇ। ਹੋ ਸਕਿਆ ਤਾਂ ਇਹਨਾਂ ਦੇ ਐਕਸੀਅਨ ਦਾ ਘਿਰਾਓ ਵੀ ਕਰਾਂਗੇ। ਜੇ ਇੱਥੇ ਦਫ਼ਤਰ ਨਹੀਂ ਬੈਠਦੇ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਸਾਨੂੰ ਟਾਈਮ ਮਿਲਿਆ ਜਥੇਬੰਦੀ ਨੂੰ, ਅਸੀਂ ਇਹਦਾ ਘਿਰਾਓ ਕਰਾਂਗੇ ਤੇ ਪੂਰਾ ਵਿਰੋਧ ਕਰਾਂਗੇ।
ਤੁਹਾਡਾ ਸ਼ੁਭ ਨਾਮ?
ਰਾਕੇਸ਼ ਕੁਮਾਰ, ਸਬ ਡਿਵੀਜ਼ਨ ਪ੍ਰਧਾਨ, ਸਿਟੀ Fazilka.
ਸਰ, ਜਿਵੇਂ ਕਿ ਸਾਥੀ ਜੀ ਦੱਸ ਕੇ ਗਏ ਆ ਵੀ ਇਹ ਸਿਰਫ ਪਰਾਲੀ ਨਾ ਸਾੜਨ ਤੇ ਲੱਗੀਆਂ ਗੈਰ ਵਿਭਾਗੀ ਡਿਊਟੀਆਂ ਸਾਡੀਆਂ ਰੱਦ ਕੀਤੀਆਂ ਜਾਣ, ਇਸ ਕਰਕੇ ਧਰਨਾ ਹੈ। ਪਰ ਹੁਣ ਪੈਨਸ਼ਨਰ ਆਗੂ ਵੀ ਆਏ ਹੋਏ ਆ ਸਾਡੇ, ਹੋਰ ਜਥੇਬੰਦੀਆਂ ਵੀ ਹੈ, ਕਿਸਾਨ ਯੂਨੀਅਨ ਵੀ ਇਸ ਵਿੱਚ ਸ਼ਾਮਲ ਹੋ ਰਹੀ ਹੈ। ਜਿਵੇਂ ਜਿਵੇਂ ਟਾਈਮ ਵੱਧਦਾ ਜਾਂਦਾ, ਮੰਗਾਂ ਵੱਧਦੀਆਂ ਜਾਂਦੀਆਂ ਨੇ। ਵੇਖੋ ਤੁਸੀਂ, ਜਿਵੇਂ ਜਾਇਦਾਦਾਂ ਹੈਗੀਆਂ, ਪ੍ਰਾਪਰਟੀ ਵੇਚੀਆਂ ਜਾ ਰਹੀਆਂ ਨੇ, ਪ੍ਰਾਈਵੇਟ ਹੱਥਾਂ ਵਿੱਚ ਦਿੱਤੀਆਂ ਜਾ ਰਹੀਆਂ ਨੇ, ਇਸ ਨੂੰ ਵੀ ਲੈ ਕੇ ਅਸੀਂ ਸੰਜੀਦਾ ਹੈ। ਇਹ ਵੀ ਧਰਨਾ ਲੱਗੇਗਾ, ਮੁਜ਼ਾਹਰਾ ਹੋਏਗਾ। 2 ਤਰੀਕ ਨੂੰ ਲੁਧਿਆਣੇ ਵਿਖੇ ਜਾ ਰਹੇ ਹਾਂ ਅਸੀਂ, ਉਹਦਾ ਪੱਕਾ ਧਰਨਾ ਲਾਇਆ ਜਾ ਰਿਹਾ। ਉਸ ਤੋਂ ਬਾਅਦ ਹੋਰ ਕਈ ਮੰਗਾਂ ਹੈਗੀਆਂ ਨੇ। ਇਸ ਤਰ੍ਹਾਂ ਇਹ ਸੰਘਰਸ਼ ਵਧੇਗਾ ਜੀ। ਸਿਰਫ ਐਕਸੀਅਨ ਸਾਹਿਬ ਇਹ ਨਾ ਸੋਚਣ ਵੀ ਸਿਰਫ ਪਰਾਲੀ ਤੱਕ ਸੀਮਤ ਹੈ ਇਹ, ਅੱਗੇ ਅੱਗੇ ਇਹਨਾਂ ਦਾ ਅੰਸ਼ ਹੋਰ ਪੰਜਾਬ ਸਰਕਾਰ ਵਿੱਚ ਵੀ ਪ੍ਰਭਾਵ ਪੈ ਰਿਹਾ ਹੈ। ਸੋ ਅਸੀਂ ਤਿੱਖਾ ਸੰਘਰਸ਼ ਕਰਾਂਗੇ ਇਹਨਾਂ ਮੰਗਾਂ ਦੇ ਖਿਲਾਫ।
ਤੁਹਾਡਾ ਸ਼ੁਭ ਨਾਮ?
ਦੀਪ ਸਿੰਘ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।